ਡਾਕਟਰ ਧਰਮਵੀਰ ਅਗਨੀਹੋਤਰੀ ਜੀ, ਜਦੋਂ ਦਾ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਤਰਨਤਾਰਨ ਹਲਕਾ ਹੈ, ਨਾ ਤਾਂ ਕਾਂਗਰਸ ਦੇ ਵੱਲੋਂ ਕੋਈ ਹਲਕਾ ਪ੍ਰਧਾਨ ਲਾਇਆ ਜਾਂਦਾ ਹੈ, ਨਾ ਹੀ ਕੋਈ ਹਲਕਾ ਇੰਚਾਰਜ ਲਾਇਆ ਜਾਂਦਾ। ਇੱਕ ਲਵਾਰਸ ਜਿਹੜਾ ਹਲਕੇ ਨੂੰ ਛੱਡ ਦਿੱਤਾ ਜਾਂਦਾ ਹੈ। ਆ ਸਕਦਾ ਹੈ, ਅਕਾਲੀ ਨਹੀਂ ਆ ਸਕਦੇ। ਪਰ ਉਹ ਕਹਿੰਦੇ ਨੇ, ਵੇਖੋ, ਡਾਇਨਾਸੌਰ ਆਵੇ ਚਾਹੇ ਨਾ ਆਵੇ, ਅਕਾਲੀ ਦਲ ਵਾਲੇ ਕਹਿੰਦੇ ਨੇ, ਇਹ ਅਕਾਲੀ ਦੁਬਾਰਾ ਆ ਗਏ ਨੇ।
ਮੇਰੀ ਸੁਣੋ ਜੀ ਗੱਲ, ਅਕਾਲੀ ਦਲ ਦਾ ਤੇ ਲੋਕ ਹੁਣ ਨਾਂ ਲੈਣੋਂ ਵੀ ਝਿਜਕਦੇ ਨੇ। ਇਹ ਪਾਵਰ 'ਚ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸੁਖਬੀਰ ਸਿੰਘ ਬਾਦਲ ਜੀ, ਔਰ ਇਹਨਾਂ ਨੇ ਬੇਅਦਬੀਆਂ ਹੋਈਆਂ, ਔਰ ਯਾਰ ਇਹਨਾਂ ਨੇ ਨਿਹੱਥੇ ਲੋਕ ਜਿਹੜੇ ਬੈਠੇ ਸੀ ਉਹਨਾਂ ਤੇ ਗੋਲੀਆਂ ਚਲਾਈਆਂ। ਔਰ ਦੱਸੋ, ਕਦੀ ਪੁਲਿਸ ਥੋੜ੍ਹਾ ਗੋਲੀਆਂ ਮਾਰਦੀ ਹੈ ਜਾਂ ਪੁਲਿਸ ਲੱਭਦੀ ਨਹੀਂ? ਔਰ ਇਹਨਾਂ ਨੇ ਇਹ ਜਿਹੜਾ ਵਾ ਇਹ ਆਪ ਪਾਪ ਕੀਤਾ ਜਿਹੜਾ ਇਹਨਾਂ ਦੇ ਅੱਗੇ ਆਇਆ। ਲੋਕ ਰੋਣ ਡਏ ਆ, ਇਸ ਕਰਕੇ ਇਹਨਾਂ ਨੂੰ ਲੋਕਾਂ ਮੂੰਹ ਨਹੀਂ ਲਾਉਣਾ। ਇਹ ਤੇ ਜੇ ਮੈਂ ਕਹਿ ਲਵਾਂ ਕਿ ਹਾਲੀ ਤੇ ਉਹ ਡਾਇਨਾਸੌਰ ਆ ਸਕਦੇ ਆ, ਉਹਦੀ ਗੱਲ ਸਹੀ ਹੈ, ਪਰ ਅਕਾਲੀ ਨਹੀਂ ਆ ਸਕਦੇ, ਇਹ ਬਿਲਕੁਲ ਸੱਚ ਹੈ। ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ ਸਾਡੇ 4 ਸਾਲ ਦੇ ਮੁੱਖ ਮੰਤਰੀ ਰਹੇ, ਇਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਔਰ ਜਦ ਕਿ ਇਹਨਾਂ ਨੂੰ ਉਹਦੇ ਉੱਤੇ ਅਮਲ ਕਰਨਾ ਚਾਹੀਦੀ, ਪਰ ਇਹਨਾਂ ਨਹੀਂ ਕੀਤਾ। ਜੇ ਨਹੀਂ ਕੀਤਾ ਤੇ ਰੱਬ ਨੇ ਵੀ ਇਹਨਾਂ ਨੂੰ ਨਹੀਂ ਬਖਸ਼ਿਆ, ਉਹਨਾਂ ਵੀ ਪਾਸੇ ਕਰਤਾ। ਔਰ ਲੋਕਾਂ 'ਚ ਬੜੀ ਵੱਡੀ ਪਾਵਰ ਹੈ, ਲੋਕਾਂ ਨੇ ਵੀ ਇਹਨੂੰ ਪਾਸੇ ਕਰਤਾ ਕਿ ਜਾ ਜਾ ਕੇ ਭਾਈ ਆਪਣੇ ਪਹਾੜਾਂ ਪਹੂੜਾਂ ਤੇ ਮੌਜ ਮੇਲਾ ਕਰ।
ਰਣਜੀਤ ਸਿੰਘ ਰਾਣਾ ਗੰਡੀਵਿੰਡੀਆ ਨੇ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ ਹੈ ਤੇ ਵੱਖ-ਵੱਖ ਅਹੁਦਿਆਂ ਦੀਆਂ ਇਲੈਕਸ਼ਨਾਂ ਵੀ ਲੜੀਆਂ ਨੇ। ਉਹ ਕਿਹੜੇ ਇਹੋ ਜਿਹੇ ਹੁਣ ਕੰਮ ਰਹਿ ਗਏ ਨੇ ਜਿਹੜੇ ਉਹ ਇੱਕ ਵਿਧਾਇਕ ਦੀ ਤੌਰ ਤੇ ਉਹ ਕਰਨਾ ਚਾਹੁੰਦੇ ਨੇ?
ਜਿਉਂ ਦੇਸ਼ ਆਜ਼ਾਦ ਹੋਇਆ, ਸਾਡੇ ਹਲਕੇ ਦੇ ਵਿੱਚ ਕੋਈ ਵੀ ਫੈਕਟਰੀ ਨਹੀਂ ਲੱਗੀ ਜਿੱਥੇ ਕੋਈ ਕਿਸੇ ਗਰੀਬ ਨੂੰ ਰੋਜ਼ਗਾਰ ਮਿਲ ਸਕੇ। ਉਹ ਲੋਕਾਂ ਦੇ ਆਟਾ ਨਹੀਂ ਹੈਗਾ ਖਾਣ ਲਈ, ਮੰਦਾ ਹਾਲ ਆ। ਮੈਂ ਪਹਿਲ ਦੇ ਆਧਾਰ ਤੇ ਭਾਵੇਂ ਕਿਸੇ ਦੇ ਪੈਰ ਫੜਨੇ ਪੈਣ, ਫੜ ਕੇ ਇੱਥੇ ਆਪਣੇ ਹਲਕੇ ਦੇ ਵਿੱਚ, ਤਰਨਤਾਰਨ ਹਲਕੇ ਦੇ ਵਿੱਚ ਇੱਕ ਵੱਡੀ ਫੈਕਟਰੀ ਲਾਵਾਂਗੇ, ਜਿੱਥੇ ਹਜ਼ਾਰਾਂ ਲੋਕ ਜਿਹੜੇ ਆ ਉੱਥੇ ਉਹਨਾਂ ਨੂੰ ਨੌਕਰੀ ਮਿਲੇ, ਤਾਂ ਕਿ ਜਿਹੜੀ ਗਰੀਬੀ ਤੋਂ ਥੋੜ੍ਹਾ ਜਿਹਾ ਪਰਦਾ ਜਿਹੜਾ ਵਾ ਉਹ ਢੱਕਿਆ ਜਾਵੇ। ਗੁਰੂ ਸਾਹਿਬ ਕਿਰਪਾ ਕਰਨ, ਇਹ ਮੈਨੂੰ ਬਲ ਬਖਸ਼ਣ।
ਪਿਛਲੇ ਦਿਨੀਂ ਤਰਨਤਾਰਨ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦਾ ਦੇਹਾਂਤ ਹੋ ਜਾਂਦਾ ਏ, ਤਾਂ ਤਰਨਤਾਰਨ ਹਲਕੇ ਦੀ ਜਿਹੜੀ ਸੀਟ ਹੈ ਉਹ ਖਾਲੀ ਐਲਾਨ ਦਿੱਤੀ ਜਾਂਦੀ ਏ। ਜਦੋਂ ਹੀ ਤਰਨਤਾਰਨ ਹਲਕੇ ਦੀ ਸੀਟ ਖਾਲੀ ਐਲਾਨ ਦਿੱਤੀ ਜਾਂਦੀ ਏ, ਤਾਂ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਹ ਕਮਰ ਕੱਸ ਲੈਂਦੀਆਂ ਨੇ। ਜ਼ਿਮਨੀ ਚੋਣ ਨੂੰ ਲੈ ਕੇ ਹਰ ਪਾਰਟੀ ਹੁਣ ਵਾਅਦਾ ਤੇ ਦਾਅਵਾ ਕਰਦੀ ਪਈ ਹੈ ਤੇ ਹਰ ਪਾਰਟੀ ਦੇ ਵਿੱਚ ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਕਾਂਗਰਸ ਦੇ ਵਿੱਚ ਵੀ ਵੱਖੋ ਵੱਖ ਵਰਕਰਾਂ ਦੇ ਵੱਲੋਂ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਚੇਅਰਮੈਨ ਰਣਜੀਤ ਸਿੰਘ ਰਾਣਾ ਗੰਡੀਵਿੰਡ ਵੀ ਆ, ਉਹਨਾਂ ਨੇ ਵੀ ਦਾਅਵੇਦਾਰੀ ਪੇਸ਼ ਕੀਤੀ ਹੈ।
ਅੱਜ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਉਹਨਾਂ ਦੇ ਸਿਆਸੀ ਕੈਰੀਅਰ ਤੇ ਵੀ ਆਪਾਂ ਗੱਲ ਕਰਾਂਗੇ ਤੇ ਕਿੰਨਾ ਸਮਾਂ ਹੋ ਗਿਆ ਹੈ ਕਿ ਕਾਂਗਰਸ ਦੇ ਵਿੱਚ ਉਹ ਸੇਵਾ ਨਿਭਾ ਰਹੇ ਨੇ। ਆਓ ਆਪਾਂ ਸਾਰੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਮੈਂ GDS channel ਤੋਂ ਔਰ ਜਥੇਦਾਰ ਜੀ ਤੁਹਾਡੇ ਤੋਂ ਬਹੁਤ ਹੀ ਇਹ ਆਪਣਾ ਜਿਹੜਾ ਅੱਜ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਜੇ, ਮੈਂ ਇੱਕ ਕਾਂਗਰਸ ਦਾ ਵਰਕਰ ਹਾਂ ਔਰ ਮੈਂ ਬੜਾ ਭਾਗਾਂ ਵਾਲਾ ਕਿ ਜਿਹੜਾ ਤੁਸੀਂ ਅੱਜ ਬੜੀ ਮਿਹਰਬਾਨੀ ਕੀਤੀ, ਸਾਡੇ ਵਰਗੇ ਜਿਹੜੇ ਵਰਕਰਾਂ ਦੀ ਵੀ ਜਿਹੜੀ ਆ ਤੁਸੀਂ ਅੱਜ ਜਿਹੜੀ ਇੰਟਰਵਿਊ ਲੈ ਕੇ ਸਾਡੇ ਧੰਨ ਭਾਗ ਨੇ, ਤੁਹਾਡਾ ਬਹੁਤ ਧੰਨਵਾਦ ਹੈ।
ਰਾਣਾ ਜੀ, ਮਰਹੂਮ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਜੀ, ਜਦੋਂ ਦਾ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਤਰਨਤਾਰਨ ਹਲਕਾ ਹੈ, ਨਾ ਤਾਂ ਕਾਂਗਰਸ ਦੇ ਵੱਲੋਂ ਕੋਈ ਹਲਕਾ ਪ੍ਰਧਾਨ ਲਾਇਆ ਜਾਂਦਾ ਹੈ, ਨਾ ਹੀ ਕੋਈ ਹਲਕਾ ਇੰਚਾਰਜ ਲਾਇਆ ਜਾਂਦਾ। ਇੱਕ ਲਵਾਰਸ ਜਿਹੜਾ ਹਲਕੇ ਨੂੰ ਛੱਡ ਦਿੱਤਾ ਜਾਂਦਾ ਹੈ। ਕਿੱਦਾਂ ਦੇਖਦੇ ਜੋ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਜੀ, ਸਾਡੇ ਜਿਹੜੇ ਬੜੀ ਉਹ ਬਦਕਿਸਮਤੀ ਹੈ ਕਿ ਡਾਕਟਰ ਅਗਨੀਹੋਤਰੀ ਸਾਹਿਬ ਜਿਹੜਾ ਸਾਡਾ ਸਾਥ ਛੱਡ ਗਏ, ਕਿਉਂਕਿ ਬੜੇ ਵਧੀਆ ਤੇ ਇਮਾਨਦਾਰ MLA ਸਨ, ਸਾਡੇ ਲੀਡਰ ਸਨ ਔਰ ਮੈਂ ਉਹਨਾਂ ਦੇ ਨਾਲ ਕਮ ਸੇ ਕਮ 15 ਸਾਲ ਜਿਹੜਾ ਆਪਣਾ ਜ਼ਿੰਦਗੀ ਦਾ ਹਿੱਸਾ ਲੋਕਾਂ ਦੀ ਸੇਵਾ ਦੇ ਵਿੱਚ ਉਹਨਾਂ ਦੇ ਨਾਲ ਰਹਿ ਕੇ ਗੁਜ਼ਾਰਿਆ। ਔਰ ਮੈਂ ਆਪਣੀ ਗੱਲ ਕਰਾਂ, ਮੈਂ ਜਿਹੜਾ ਗੰਡੀਵਿੰਡ ਪਿੰਡ ਹੈ ਮੇਰਾ, ਬਲਾਕ ਦਾ ਸਭ ਤੋਂ ਵੱਡਾ ਪਿੰਡ ਆ ਔਰ 4500 ਵੋਟ ਦਾ ਪਿੰਡ ਆ, 5 ਬੂਥਾਂ ਦਾ ਪਿੰਡ ਆ। ਮੈਂ ਆਪਦੀ ਗੱਲ ਕਰਾਂ ਕਿ ਮੇਰਾ ਪਰਿਵਾਰ ਜੱਦੀ ਪੁਰਖੀ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਤੋਂ ਕਾਂਗਰਸ ਨਾਲ ਜੁੜਿਆ ਹੋਇਆ, ਜਿਉਂ ਦਾ ਦੇਸ਼ ਆਜ਼ਾਦ ਹੋਇਆ। ਮੇਰੇ ਦਾਦਾ ਜੀ ਸਰਦਾਰ ਪਿਆਰਾ ਸਿੰਘ ਢਿੱਲੋਂ, ਸਰਦਾਰ ਗੁਰਦਿਆਲ ਸਿੰਘ ਢਿੱਲੋਂ ਜਿਹੜੇ ਸਪੀਕਰ ਸਨ ਆਲ ਇੰਡੀਆ ਦੇ ਔਰ ਸਪੀਕਰਾਂ ਦੇ, ਵਰਲਡ ਦੇ ਸਪੀਕਰਾਂ ਦੇ ਉਹ ਪ੍ਰੈਜ਼ੀਡੈਂਟ ਵੀ ਰਹੇ, ਉਹਨਾਂ ਦੇ ਨਾਲ ਉਹਨਾਂ ਕੰਮ ਕੀਤਾ। ਉਸ ਤੋਂ ਬਾਅਦ ਮੇਰੇ ਪਿਤਾ ਜੀ ਸਰਦਾਰ ਤਰਲੋਕ ਸਿੰਘ ਢਿੱਲੋਂ ਜਦੋਂ ਹੋਂਦ ਵਿੱਚ ਆਏ, ਉਹ ਗੰਡੀਵਿੰਡ ਪਿੰਡ ਦੇ ਸਰਪੰਚ ਰਹੇ 10 ਸਾਲ, ਦੋ ਟਰਮਾਂ, ਔਰ ਉਹਨਾਂ ਨੇ ਸੇਵਾ ਕੀਤੀ ਕਾਂਗਰਸ ਦੀ, ਕਾਂਗਰਸ ਦਾ ਝੰਡਾ ਬੁਲੰਦ ਰੱਖਿਆ। ਉਦੋਂ ਮਗਰੋਂ ਜੇ ਮੇਰੀ ਵਾਰੀ ਆਈ ਆ, ਮੈਂ ਆਪਦੇ ਗੰਡੀਵਿੰਡ ਪਿੰਡ ਤੋਂ ਤਿੰਨ ਚਾਰ ਇਲੈਕਸ਼ਨਾਂ ਲੜੀਆਂ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਬੜਾ ਧੰਨਵਾਦੀ ਹਾਂ ਔਰ ਮੈਂ ਆਪਦੇ ਪਿੰਡ ਵਾਲਿਆਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਉਹਨਾਂ ਸਰਬਸੰਮਤੀ ਦੇ ਨਾਲ ਇਹ ਜਿਹੜੀਆਂ ਸਾਰੀਆਂ ਇਲੈਕਸ਼ਨਾਂ ਜਿਤਾਈਆਂ। ਕੋਈ ਧੱਕਾ ਜੋਰੀ ਨਾਲ ਕਿਸੇ ਦੇ ਕੋਈ ਕਾਗਜ਼ ਨਹੀਂ ਕੈਂਸਲ ਕੀਤੇ, ਸਾਰੇ ਜਿਹੜੇ ਉਹ ਬੜੀ ਸਰਬਸੰਮਤੀ ਦੇ ਨਾਲ, ਵਾਹਿਗੁਰੂ ਦੀ ਬੜੀ ਅਪਾਰ ਬਖਸ਼ਿਸ਼ ਆ ਕਿ ਹੁਣ ਮੈਂ ਬਲਾਕ ਸੰਮਤੀ ਦੇ ਚੇਅਰਮੈਨ ਵਜੋਂ ਉੱਥੇ ਸੇਵਾ ਕਰ ਰਿਹਾ ਵਾਂ। ਔਰ ਨਾਲ ਵੱਖ-ਵੱਖ ਕਾਂਗਰਸ ਦੇ ਜਿੰਨਾ ਢਾਂਚਾ ਵਾ, ਉਹਦੇ ਵਿੱਚ ਮੈਂ ਕਾਲਜ ਦੇ ਪ੍ਰਧਾਨ ਤੋਂ ਲੱਗ ਕੇ ਯੂਥ ਕਾਂਗਰਸ 'ਚ ਕੰਮ ਕੀਤਾ। ਉਸ ਤੋਂ ਬਾਅਦ ਮੈਂ ਬਾਸਰਕੇ ਜੀ ਪ੍ਰਧਾਨ ਹੁੰਦੇ ਸੀ ਵੱਡੇ ਜ਼ਿਲ੍ਹੇ ਦੇ, ਅੰਮ੍ਰਿਤਸਰ ਦੇ ਵੱਡਾ ਜ਼ਿਲ੍ਹਾ ਉਹ ਸੀ, ਮਜੀਠੇ ਤੋਂ ਲੈ ਕੇ ਬਿਆਸ ਤੇ ਬਿਆਸ ਤੋਂ ਲੈ ਕੇ ਖੇਮਕਰਨ, ਉਹਦੇ ਜਨਰਲ ਸਕੱਤਰ ਰਿਹਾ ਔਰ 5 ਸਾਲ ਉਹਨਾਂ ਦੇ ਨਾਲ ਰਿਹਾ। ਔਰ ਉਸ ਤੋਂ ਬਾਅਦ ਮੈਨੂੰ ਬਾਅਦ ਚ ਜਿਹੜਾ ਸੰਗਠਨ ਦਾ PPCC ਦਾ ਸੈਕਟਰੀ ਲਾਇਆ ਗਿਆ। ਉਸ ਤੋਂ ਫਿਰ ਅਗਲੀ ਟਰਮ ਜਦੋਂ ਜਾਖੜ ਸਾਹਿਬ ਸਨ, ਮੈਂ ਫੇਰ ਸੈਕਟਰੀ ਲੱਗਿਆ। ਔਰ ਅੱਜ ਵੀ ਮੈਨੂੰ ਜਿਹੜੀ ਰਾਜਾ ਵੜਿੰਗ ਜੀ ਨੇ ਤੇ ਕੈਪਟਨ ਸੰਦੀਪ ਸੰਧੂ ਜੀ ਨੇ ਮੇਰੀ ਡਿਊਟੀ ਜਿਹੜੀ ਆ ਜੰਡਿਆਲੇ ਹਲਕੇ ਦੇ ਵਿੱਚ ਡੈਨੀ ਸਾਹਿਬ ਦੇ ਨਾਲ ਲਗਾਈ ਹੋਈ ਆ। ਮੈਂ ਤੇ ਡੈਨੀ ਸਾਹਿਬ ਉੱਥੇ ਵੀ ਸੇਵਾ ਕਰ ਰਹੇ ਹਾਂ ਲੋਕਾਂ ਦੀ।
ਗੰਡੀਵਿੰਡ ਸਾਹਿਬ, ਪਿਛਲੇ ਦਿਨੀ ਇੱਕ ਮੀਟਿੰਗ ਹੁੰਦੀ ਹੈ, ਕਾਨਫਰੰਸ ਹੁੰਦੀ ਹੈ ਅਕਾਲੀ ਦਲ ਦੀ, ਜਿਸ ਦੇ ਵਿੱਚ ਕਾਫੀ ਜਿਹੜੇ ਵਰਕਰ ਹੈ ਕਾਂਗਰਸ ਦੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ। ਕਿੱਦਾਂ ਦੇਖਦੇ ਜੋ? ਕਿਉਂਕਿ ਬਹੁਤਿਆਂ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਡਾਇਨਾਸੌਰ ਆ ਸਕਦਾ ਹੈ, ਅਕਾਲੀ ਨਹੀਂ ਆ ਸਕਦੇ। ਪਰ ਉਹ ਕਹਿੰਦੇ ਨੇ ਵੇਖੋ ਡਾਇਨਾਸੌਰ ਆਵੇ ਚਾਹੇ ਨਾ ਆਵੇ, ਅਕਾਲੀ ਦਲ ਵਾਲੇ ਕਹਿੰਦੇ ਨੇ ਕਿ ਅਕਾਲੀ ਦੁਬਾਰਾ ਆ ਗਏ ਨੇ।
ਮੇਰੀ ਸੁਣੋ ਜੀ ਗੱਲ, ਅਕਾਲੀ ਦਲ ਦਾ ਤੇ ਲੋਕ ਹੁਣ ਨਾਂ ਲੈਣੋਂ ਵੀ ਝਿਜਕਦੇ ਨੇ। ਉਹਦੇ ਕਾਰਨ ਕੀ ਨੇ? ਉਹਦੇ ਕਾਰਨ ਇਹ ਹੈ ਕਿ ਜਦੋਂ ਇਹ ਪਾਵਰ 'ਚ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸੁਖਬੀਰ ਸਿੰਘ ਬਾਦਲ ਜੀ, ਔਰ ਇਹਨਾਂ ਨੇ ਬੇਅਦਬੀਆਂ ਹੋਈਆਂ, ਔਰ ਯਾਰ ਇਹਨਾਂ ਨੇ ਨਿਹੱਥੇ ਲੋਕ ਜਿਹੜੇ ਬੈਠੇ ਸੀ ਉਹਨਾਂ ਤੇ ਗੋਲੀਆਂ ਚਲਾਈਆਂ। ਔਰ ਦੱਸੋ ਕਦੀ ਪੁਲਿਸ ਥੋੜਾ ਗੋਲੀਆਂ ਮਾਰਦੀ ਹੈ ਜਾਂ ਪੁਲਿਸ ਲੱਭਦੀ ਨਹੀਂ? ਔਰ ਇਹਨਾਂ ਨੇ ਇਹ ਜਿਹੜਾ ਵਾ ਇਹ ਆਪ ਪਾਪ ਕੀਤਾ ਜਿਹੜਾ ਇਹਨਾਂ ਦੇ ਅੱਗੇ ਆਇਆ, ਔਰ ਬਰਗਾੜੀ ਦਾ ਸਾਰਾ ਸਿਸਟਮ ਜਿਹੜਾ, ਔਰ ਨਸ਼ੇ ਇਹਨਾਂ ਨੇ ਜਿਹੜੇ ਉਦੋਂ ਅਕਾਲੀ ਦਲ ਦੇ ਟਾਈਮ ਤੇ ਲਿਆਂਦੇ, ਜਿਹੜੇ ਅੱਜ ਤੱਕ ਲੋਕ ਰੋਣ ਡਏ ਆ। ਇਸ ਕਰਕੇ ਇਹਨਾਂ ਨੂੰ ਲੋਕਾਂ ਮੂੰਹ ਨਹੀਂ ਲਾਉਣਾ। ਇਹ ਤੇ ਜੇ ਮੈਂ ਕਹਿ ਲਵਾਂ ਕਿ ਹਾਲੀ ਉਹ ਡਾਇਨਾਸੌਰ ਆ ਸਕਦੇ ਆ, ਉਹਦੀ ਗੱਲ ਸਹੀ ਹੈ, ਪਰ ਅਕਾਲੀ ਨਹੀਂ ਆ ਸਕਦੇ, ਬਿਲਕੁਲ ਸੱਚ ਹੈ।
ਗੰਡੀਵਿੰਡ ਸਾਹਿਬ, ਇੱਕ ਗੱਲ ਤੁਹਾਡੀ ਗੱਲਾਂ ਦੇ ਵਿੱਚੋਂ ਹੀ ਆ ਕਿ ਜੋ ਬੇਅਦਬੀਆਂ ਹੋਈਆਂ ਨੇ, ਠੀਕ ਹੈ, 2017 ਦੇ ਵਿੱਚ ਜਦੋਂ ਸਰਕਾਰ ਬਣੀ ਸੀ ਤਾਂ ਕੈਪਟਨ ਸਾਹਿਬ ਨੇ ਵੀ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਨਸ਼ੇ ਦਾ ਲੱਕ ਤੋੜ ਦਾਂਗੇ ਤੇ ਬੇਅਦਬੀਆਂ ਦਾ ਜਿਹੜਾ ਮੁੱਦਾ ਉਹ ਹੱਲ ਕਰਾਂਗੇ। ਪਰ ਨਾ ਤੇ ਨਸ਼ੇ ਦਾ ਲੱਕ ਤੋੜਿਆ ਤੇ ਨਾ ਹੀ ਬੇਅਦਬੀਆਂ ਦਾ ਜਿਹੜਾ ਮੁੱਦਾ ਉਹਨੂੰ ਹੱਲ ਕੀਤਾ।
ਬਿਲਕੁਲ ਸਹੀ ਗੱਲ ਤੁਸੀਂ ਕਹਿ ਰਹੇ ਜੇ ਜੀ। ਇਹਨੇ ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ ਸਾਡੇ 4 ਸਾਲ ਦੇ ਮੁੱਖ ਮੰਤਰੀ ਰਹੇ, ਇਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ, ਔਰ ਜਦ ਕਿ ਇਹਨਾਂ ਨੂੰ ਉਹਦੇ ਉੱਤੇ ਅਮਲ ਕਰਨਾ ਚਾਹੀਦੀ, ਪਰ ਇਹਨਾਂ ਨਹੀਂ ਕੀਤਾ। ਜੇ ਨਹੀਂ ਕੀਤਾ ਤੇ ਰੱਬ ਨੇ ਵੀ ਇਹਨਾਂ ਨੂੰ ਨਹੀਂ ਬਖਸ਼ਿਆ, ਉਹਨਾਂ ਵੀ ਪਾਸੇ ਕਰਤਾ। ਔਰ ਲੋਕਾਂ 'ਚ ਬੜੀ ਵੱਡੀ ਪਾਵਰ ਹੈ, ਲੋਕਾਂ ਨੇ ਵੀ ਇਹਨੂੰ ਪਾਸੇ ਕਰਤਾ ਕਿ ਜਾ ਜਾ ਕੇ ਭਾਈ ਆਪਣੇ ਪਹਾੜਾਂ ਪਹੂੜਾਂ ਤੇ ਮੌਜ ਮੇਲਾ ਕਰ, ਤੂੰ ਛੱਡ ਦੇ ਚੇਅਰ। ਉਦੋਂ ਮਗਰੋਂ ਚੰਨੀ ਸਾਹਿਬ ਆਏ, ਭਾਵੇਂ ਥੋੜੇ ਚਿਰ ਲਈ 3-4 ਮਹੀਨੇ ਲਈ ਆਏ ਆ, ਔਰ ਉਹਨਾਂ ਨੇ ਬੜੇ ਵਧੀਆ ਤਕੜੇ ਫੈਸਲੇ ਲਏ ਆ। ਉਹ ਕਿਸਾਨਾਂ ਦੇ ਹਿੱਤ 'ਚ ਵੀ ਲਏ ਸੀ, ਮਜ਼ਦੂਰਾਂ ਦੇ ਹਿੱਤ 'ਚ ਵੀ ਲਏ ਸੀ, ਗਰੀਬਾਂ ਦੇ ਹਿੱਤ 'ਚ ਵੀ ਲਏ ਸੀ, ਜਿਹੜਾ ਕਿ ਸਾਨੂੰ ਮਾਣ ਹੈ।
ਗੰਡੀਵਿੰਡ ਸਾਹਿਬ, ਹਰ ਪਾਰਟੀ ਜਿਹੜੀ ਹੈ ਨਾ ਇੱਕ ਦੂਜੇ ਤੇ ਦੋਸ਼ ਲਾਉਂਦੀ ਏ ਤੇ ਇੱਕ ਦੂਜੇ ਨੂੰ ਮਾੜਾ ਚੰਗਾ ਆਖਦੀ ਏ, ਪਰ ਜਦੋਂ ਉਹੋ ਹੀ ਬੰਦਾ ਜਿਹਦੇ ਤੇ ਦੋਸ਼ ਲੱਗਦੇ ਹੁੰਦੇ ਨੇ ਉਹ ਜਦੋਂ ਉਹਨਾਂ ਦੀ ਪਾਰਟੀ ਦੇ ਵਿੱਚ ਆ ਜਾਂਦਾ, ਉਹ ਸਭ ਕੁਝ ਉਹ ਜਿਹੜੇ ਦੋਸ਼ ਹੈ ਉਹ ਧੋਤੇ ਜਾਂਦੇ ਨੇ। ਇਹੋ ਜਿਹੀ ਕਿਹੜੀ ਮਸ਼ੀਨ ਹੈ ਪਾਰਟੀ ਦੇ ਕੋਲ, ਸਾਰੀਆਂ ਪਾਰਟੀਆਂ ਦੇ ਕੋਲ, ਉਹ ਜਿਹੜੇ ਉਹਦੇ ਦਾਗ ਧੋਤੇ ਜਾਂਦੇ ਨੇ? ਜਿੱਦਾਂ ਪਿਛਲੀ ਦਿਨੀ ਜਿਹੜੇ ਝਾੜੂ ਵਾਲੇ ਕੁਝ ਕਹਿੰਦੇ ਸੀ ਕਿ ਇਹ ਇਦਾਂ ਇਦਾਂ, ਤੇ ਅਕਾਲੀ ਦਲ ਦੇ ਵਿੱਚੋਂ ਹਰਮੀਤ ਸਿੰਘ ਸੰਧੂ ਉਹ ਸ਼ਾਮਲ ਹੁੰਦੇ ਆ ਤੇ ਉਹਨਾਂ ਤੇ ਹੀ ਉਹਨਾਂ ਦੇ ਵਰਕਰ ਕਾਨਫਰੰਸ ਕਰਕੇ ਭਾਰੀ ਦੋਸ਼ ਲਾਉਂਦੇ ਨੇ, ਤੇ ਪਰ ਜਦੋਂ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ, ਕੀ ਉਹ ਸਾਰੇ ਜਿਹੜੇ ਦਾਗ ਨੇ, ਜਿਹੜੇ ਦੋਸ਼ ਨੇ, ਉਹ ਸਭ ਖਤਮ ਹੋ ਜਾਂਦੇ ਨੇ?
ਦੇਖੋ ਜੀ ਜਥੇਦਾਰ ਜੀ, ਇਹ ਜਿਹੜੇ ਹੈਗੇ ਆ ਨਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ, ਇਹਨਾਂ ਕੋਲ ਇੱਕ ਬੜੀ ਵਧੀਆ ਮਸ਼ੀਨ ਹੈ। ਉਹਦੇ ਵਿੱਚ ਜਦੋਂ ਜਿਹੜਾ ਉਹ ਕਿਹੜਾ ਪਾਊਡਰ ਪਾਉਂਦੇ ਆ, ਨਿਰਮਾ ਪਾਊਡਰ ਕਿ ਕਿਹੜਾ, ਪਹਿਲੋਂ ਮਸ਼ਹੂਰੀ ਆਉਂਦੀ ਹੁੰਦੀ ਸੀ, ਉਹਦੇ ਵਿੱਚ ਜਦੋਂ ਪਾ ਕੇ ਬੰਦੇ ਨੂੰ ਕੱਢਦੇ ਆ ਨਾ, ਉਹ ਫਿਰ ਜਿਹੜੇ ਦਾਗ ਆ ਉਹ ਸਾਰੇ ਆਂਦੇ ਧੋ ਕੇ, ਇਹ ਹੁਣ ਸਾਡਾ ਲੀਡਰ ਆ, ਇਹ ਜਿਹੜਾ ਲੀਡਰ ਆ ਇਹ ਸਾਡੀ ਕਮਾਨ ਕਰੂ। ਉਹ ਚਾਹੇ ਲੀਡਰ ਜਿਹੜਾ ਉਹਦੇ ਉੱਤੇ ਭਾਵੇਂ ਦੋਸ਼ ਲੱਗਦੇ ਹੋਣ, ਇਹਨਾਂ ਦੇ ਆਮ ਪਾਰਟੀ ਵਾਲਿਆਂ ਦੇ ਜਿਹੜੇ ਚੇਅਰਮੈਨ ਆ ਉਹ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਾਉਂਦੇ ਆ ਕਿ ਭਾਈ ਤੂੰ ਚਿੱਟੇ ਦਾ ਵਪਾਰੀ ਰਿਹਾ, ਤੂੰ ਮਜੀਠੀਏ ਦਾ ਸੱਜਾ ਹੱਥ ਰਿਹਾ। ਔਰ ਇੱਕ ਪੀਕੇ ਰਾਏ ਐਸਐਸਪੀ ਸੀ, ਉਹ ਕਹਿੰਦਾ ਕਿ ਮੈਂ ਭਈ ਤੁਹਾਡੇ ਆ ਜਿਹੜਾ ਪਾਰਲੀਮਾਨੀ ਸੈਕਟਰੀ ਆ ਬਣੇ ਰਹੇ ਹਰਮੀਤ ਸੰਧੂ ਜੀ, ਇਹ ਉਹ ਦੋਸ਼ ਲਾ ਰਹੇ ਨੇ ਜਿਹੜੇ ਬੰਦੇ ਹੁਣ ਆਮ ਪਾਰਟੀ ਦੇ ਚੇਅਰਮੈਨ ਨੇ। ਔਰ ਉਹਨਾਂ ਨੇ ਕਿਹਾ ਜੀ ਇਹ ਸਮੈਕ ਫੜੀ ਗਈ, ਉਹ ਜੀ ਪਰਚਾ ਹੋ ਜਾਣਾ ਸੀ, ਉਹ ਕਿਸ ਤਰ੍ਹਾਂ ਬਾਦਲ ਸਾਹਿਬ ਨੇ ਬਚਾਇਆ, ਕੀ ਹੋਇਆ ਕੀ ਨਹੀਂ ਹੋਇਆ। ਪਰ ਮੈਂ ਇਹ ਗੱਲ ਤੋਂ ਹੈਰਾਨ ਆ, ਇੱਕ ਬੰਨੇ ਤੇ ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਹਰਮੀਤ ਸਿੰਘ ਸੰਧੂ ਨੂੰ ਨਹੀਂ ਲੈਣਾ, ਔਰ ਦੂਜੇ ਬੰਨੇ ਜਿਹੜਾ ਅਰਵਿੰਦ ਕੇਜਰੀਵਾਲ ਆ, ਉਹ ਪਤਾ ਨਹੀਂ ਉਹਨੂੰ ਕਿੱਥੇ ਪੈਸਿਆਂ ਦੀ ਭੁੱਖ ਹੈ ਜਾਂ ਜ਼ਿਆਦੀ ਜਾਂ ਕੀ, ਮੈਨੂੰ ਇਸ ਚੀਜ਼ ਦੀ ਸਮਝ ਨਹੀਂ। ਉਹ ਬੰਦੇ ਨੂੰ ਉੱਥੇ ਵਾਸ਼ਿੰਗ ਪਾਊਡਰ ਪਾ ਕੇ ਮਸ਼ੀਨ 'ਚ ਪਾ ਲੈਂਦੇ, ਮੁੜ ਕੇ ਜਿਹਨੂੰ ਗਾਲਾਂ ਪਹਿਲੋਂ ਕੱਢਦੇ, ਮੁੜ ਕੇ ਆਂਦੇ ਨਹੀਂ ਇਹ ਬੜਾ ਬੰਦਾ ਚੰਗਾ ਜੀ, ਇਹ ਸਾਡਾ ਲੀਡਰ ਆ। ਇਹ ਜਿਹੜੀ ਹਰਮੀਤ ਸਿੰਘ ਸੰਧੂ ਹੋਣਾਂ ਦੇ ਉੱਤੇ ਵੀ ਮੈਂ ਸਮਝਦਾ ਕਿ ਗੱਲ ਢੁਕਦੀ ਹੈ।
ਚੇਅਰਮੈਨ ਰਣਜੀਤ ਸਿੰਘ ਰਾਣਾ ਗੰਡੀਵਿੰਡੀਆ ਨੇ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ ਹੈ ਤੇ ਵੱਖ-ਵੱਖ ਅਹੁਦਿਆਂ ਦੀਆਂ ਇਲੈਕਸ਼ਨਾਂ ਵੀ ਲੜੀਆਂ ਨੇ। ਉਹ ਕਿਹੜੇ ਇਹੋ ਜਿਹੇ ਹੁਣ ਕੰਮ ਰਹਿ ਗਏ ਨੇ ਜਿਹੜੇ ਉਹ ਇੱਕ ਵਿਧਾਇਕ ਦੀ ਤੌਰ ਤੇ ਉਹ ਕਰਨਾ ਚਾਹੁੰਦੇ ਨੇ?
ਦੇਖੋ ਜੀ, ਜੇ ਪਾਰਟੀ ਭਰੋਸਾ ਕਰੇ, ਕਾਂਗਰਸ ਪਾਰਟੀ ਤੁਹਾਡੇ ਭਰਾ ਤੇ ਭਰੋਸਾ ਕਰਦੀ ਹੈ, ਮੈਨੂੰ ਟਿਕਟ ਦਿੰਦੀ ਹੈ ਇਸ ਵਾਰ, ਔਰ ਮੈਂ ਸਭ ਤੋਂ ਪਹਿਲਾਂ ਜਿਹੜਾ ਤਰਨ ਤਾਰਨ ਦਾ ਪਾਰਕਿੰਗ ਦਾ ਗੰਦ ਕੱਢਾਂਗਾ, ਕਾਰਾਂ ਦਾ ਬਾਜ਼ਾਰਾਂ ਦਾ ਬੜਾ ਮੰਦਾ ਹਾਲ ਆ, ਇੱਕ ਕਾਰ ਪਾਰਕਿੰਗ ਬਣਾਵਾਂਗੇ ਜਿਹੜਾ ਸਿਟੀ ਦੇ ਵਿੱਚ ਹੀ ਜਗ੍ਹਾ, ਮੈਨੂੰ ਪਤਾ ਵਾ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂ ਜਿਹੜੀਆਂ ਮੀਟਿੰਗਾਂ ਅਟੈਂਡ ਕਰਦਾ ਰਿਹਾ, ਮੈਨੂੰ ਸਾਰਾ ਪਤਾ ਕਿੱਥੇ ਜਗ੍ਹਾ। ਔਰ ਉਸ ਤੋਂ ਬਾਅਦ ਮੈਂ ਡੈਂਪ ਦਾ ਜਿਹੜਾ ਵਾ ਉੱਥੋਂ ਕੂੜਾ ਚਕਾਵਾਂਗਾ, ਜਿਹੜਾ ਸਾਰੇ ਸ਼ਹਿਰ ਦੇ ਵਿੱਚ ਡੈਂਪ ਲੱਗਿਆ ਹੋਇਆ ਵਾ, ਲੋਕ ਵਿਚਾਰੇ ਜਿਹੜੀ ਉਹਦੇ ਬਦਬੂ ਦੇ ਨਾਲ ਹੀ ਬਿਮਾਰ ਹੋਣ ਡਏ ਨੇ, ਬੜਾ ਮੰਦਾ ਹਾਲ ਆ। ਉਹ ਵੀ ਇੱਕ 4 ਕਿੱਲੇ ਜਗ੍ਹਾ ਵਾ ਤਰਨ ਤਾਰਨ ਦੇ ਝਬਾਲ ਸਾਈਡ ਤੇ, ਤੇ ਉਹ ਜਿਹੜਾ ਡੈਂਪ ਆ ਉੱਥੇ ਖੜਾਂਗਾ। ਉਸ ਤੋਂ ਬਾਅਦ ਆ ਜਿੰਨਾ ਨਸ਼ਾ ਵਿਕ ਰਿਹਾ, ਜਿਹੜੇ ਬੱਚੇ ਆ ਜਿਹੜੇ ਮਰ ਰਹੇ ਨੇ ਟੀਕੇ ਲਾ ਕੇ, ਰੋਜ਼ ਮਰ ਰਹੇ ਨੇ, ਇਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਓਏ ਤੁਹਾਡਾ ਬੇੜਾ ਗਰਕ, ਕਿਸੇ ਤੇ ਜਾ ਕੇ ਕੋਈ ਕੰਟਰੋਲ ਤੇ ਕਰ ਲੋ। ਇਹ ਤੇ ਬਸ ਕੰਧਾਂ ਦੇ ਉੱਤੇ ਪੋਸਟਰ ਲਾ ਕੇ ਤੇ ਆਪਦੀਆਂ ਕਰੋੜਾਂ ਰੁਪਈਆ ਜਿਹੜਾ ਵਾ ਉਹ ਬਰਬਾਦ ਹੀ ਕਰੀ ਜਾਂਦੇ ਆ ਕਿ ਅਸੀਂ ਆਹ ਕਰ ਰਹੇ ਹਾਂ, ਕੁਛ ਨਹੀਂ ਕਰ ਰਹੇ। ਉਹਦਾ ਸੁਧਾਰ ਕੀਤਾ ਜਾਊਗਾ ਨਸ਼ੇ ਦਾ। ਉਸ ਤੋਂ ਬਾਅਦ ਅੱਗੇ ਆਇਆ ਗੈਂਗਸਟਰ, ਪਤਾ ਨਹੀਂ ਕਿਹਨੂੰ ਕਦੋਂ ਗੋਲੀ ਮਾਰ ਦੇਣੀ ਆ, ਕਿੰਨੀਆਂ ਫਿਰੌਤੀਆਂ ਲੋਕਾਂ ਤੋਂ ਮੰਗਣ ਡਏ ਆ, ਉਹ ਜਿਹੜਾ ਉਹਦੇ ਉੱਤੇ ਨਕੇਲ ਕੱਸੀ ਜਾਊਗੀ। ਉਸ ਤੋਂ ਵੀ ਅੱਗੇ ਜਾਵਾਂ ਤੇ ਮੈਂ ਆਪਦਾ ਮੇਰਾ ਪਿੰਡ ਜਿਹੜਾ ਜ਼ੀਰੋ ਲਾਈਨ ਤੇ 4 ਕਿਲੋਮੀਟਰ ਆ ਬਾਰਡਰ ਬੈਲਟ ਤੇ ਗੰਡੀਵਿੰਡ, ਜਿਉਂ ਦੇਸ਼ ਆਜ਼ਾਦ ਹੋਇਆ ਸਾਡੇ ਹਲਕੇ ਦੇ ਵਿੱਚ ਕੋਈ ਵੀ ਫੈਕਟਰੀ ਨਹੀਂ ਲੱਗੀ ਜਿੱਥੇ ਕੋਈ ਕਿਸੇ ਗਰੀਬ ਨੂੰ ਰੋਜ਼ਗਾਰ ਮਿਲ ਸਕੇ। ਉਹ ਲੋਕਾਂ ਦੇ ਆਟਾ ਨਹੀਂ ਹੈਗਾ ਖਾਣ ਲਈ, ਮੰਦਾ ਹਾਲ ਆ। ਮੈਂ ਪਹਿਲ ਦੇ ਆਧਾਰ ਤੇ ਭਾਵੇਂ ਕਿਸੇ ਦੇ ਪੈਰ ਫੜਨੇ ਪੈਣ, ਫੜ ਕੇ ਇੱਥੇ ਆਪਣੇ ਹਲਕੇ ਦੇ ਵਿੱਚ, ਤਰਨਤਾਰਨ ਹਲਕੇ ਦੇ ਵਿੱਚ ਇੱਕ ਵੱਡੀ ਫੈਕਟਰੀ ਲਾਵਾਂਗੇ ਜਿੱਥੇ ਹਜ਼ਾਰਾਂ ਲੋਕ ਜਿਹੜੇ ਆ ਉੱਥੇ ਉਹਨਾਂ ਨੂੰ ਨੌਕਰੀ ਮਿਲੇ, ਤਾਂ ਕਿ ਜਿਹੜੀ ਗਰੀਬੀ ਤੋਂ ਥੋੜ੍ਹਾ ਜਿਹਾ ਪਰਦਾ ਜਿਹੜਾ ਵਾ ਉਹ ਢੱਕਿਆ ਜਾਵੇ। ਗੁਰੂ ਸਾਹਿਬ ਕਿਰਪਾ ਕਰਨ, ਇਹ ਮੈਨੂੰ ਬਲ ਬਖਸ਼ਣ। ਇਹ ਮੈਂ ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਇਹ ਕੰਮ ਕਰਾਂਗਾ।
ਰਣਜੀਤ ਸਿੰਘ ਰਾਣਾ ਜੀ, ਐਸਸੀ ਸਮਾਜ ਦਾ 70 ਸਾਲਾਂ ਤੋਂ ਇੱਕ ਦਰਦ ਹੈ, ਉਹ ਆਪਣਾ ਦਰਦ ਬਿਆਨ ਕਰਦੇ ਨੇ ਕਿ ਕਿੰਨੀਆਂ ਸਰਕਾਰਾਂ ਆਈਆਂ ਜਿੱਥੇ ਕਿਸਾਨਾਂ ਦੀ ਗੱਲ ਕਰਦੇ ਨੇ, ਵਪਾਰੀ ਵਰਗ ਦੀ ਗੱਲ ਕਰਦੇ ਨੇ ਜਾਂ ਹੋਰ ਕਿੱਤਿਆਂ ਦੀ ਗੱਲ ਕਰਦੇ ਨੇ, ਕਦੇ ਵੀ ਸਾਡੀ ਗੱਲ ਨਹੀਂ ਕੀਤੀ, ਕਿਉਂਕਿ ਸਾਡੇ ਕੋਲ ਵੋਟਾਂ ਜ਼ਰੂਰ ਲੈ ਲੈਂਦੇ ਨੇ, ਸਾਡੇ ਨਾਲ ਵਾਅਦੇ ਵੀ ਕਰਦੇ ਨੇ, ਪਰ ਜਦੋਂ ਪਾਵਰ ਦੇ ਵਿੱਚ ਆ ਜਾਂਦੇ ਨੇ ਉਹ ਜਿਹੜੇ ਵਾਅਦੇ ਤੇ ਜਿਹੜੇ ਲਾਰੇ ਨੇ ਉਹ ਕਿਤੇ ਨਜ਼ਰ ਨਹੀਂ ਆਉਂਦੇ।
ਜਥੇਦਾਰ ਜੀ, ਬਾਬਾ ਜੀ, ਵੇਖੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ, ਜਿਉਂ ਦੇਸ਼ ਆਜ਼ਾਦ ਹੋਇਆ ਕਦੀ ਦਲਿਤ ਮੁੱਖ ਮੰਤਰੀ ਨਹੀਂ ਲੱਗਿਆ। ਕਾਂਗਰਸ ਪਾਰਟੀ ਨੇ ਚੰਨੀ ਸਾਹਿਬ ਨੂੰ ਦਲਿਤ ਭਾਈਚਾਰੇ ਚੋਂ ਮੁੱਖ ਮੰਤਰੀ ਲਾਇਆ ਔਰ ਜਦੋਂ ਉਹ ਸੀਟ ਤੇ ਬੈਠੇ ਆ ਉਹ ਪਹਿਲ ਦੇ ਆਧਾਰ ਤੇ ਦਲਿਤ ਭਾਈਚਾਰੇ ਦੇ ਨਾਲ ਚੱਲੇ ਔਰ ਉਹਨਾਂ ਦੀਆਂ ਬੜੀਆਂ ਜਿਹੜੀਆਂ ਸੀ ਉਹ ਤੇ ਉਹ ਮੌਕਾ ਨਹੀਂ ਉਹਨਾਂ ਨੂੰ ਮਿਲਿਆ। ਵੇਖੋ ਰਜਿਸਟਰੀਆਂ ਦੀ ਉਹਨਾਂ ਘਰ ਘਰ ਦੀ ਗੱਲ ਕਰਤੀ, ਉਹ ਲੋਕੋ ਤੁਸੀਂ ਜ਼ਮਾਨਤ ਤੋਂ ਹੀ ਲੈਣੀ ਹੁੰਦੀ ਤੇ ਲੋਕਾਂ ਨੂੰ ਤੁਰੇ ਫਿਰਦੇ ਜੇ, ਤੁਹਾਡੀ ਕੋਈ ਦਿੰਦਾ ਨਹੀਂ। ਉਹ ਘਰ ਘਰ ਉਹਨਾਂ ਨੋਟੀਫਿਕੇਸ਼ਨ ਕਰ ਦੇਣੇ ਸੀ, ਜਿੱਥੇ ਤੁਸੀਂ ਘਰ ਲਾਲ ਲੀਕ ਦੇ ਅੰਦਰ ਬਣਾਏ ਉੱਥੇ ਜਿਹੜਾ ਨੋਟੀਫਿਕੇਸ਼ਨ ਹੋ ਜਾਣਾ ਸੀ। ਜੇ ਸਰਕਾਰ ਨਾ ਚੇਂਜ ਹੁੰਦੀ, ਅੱਜ ਜਿਹੜਾ ਦਲਿਤ ਭਾਈਚਾਰਾ ਸੀ ਉਹਦੇ ਉੱਤੇ ਕਰਜ਼ਾ ਵੀ ਲੈ ਸਕਦਾ ਸੀ, ਆਪਦੀਆਂ ਜ਼ਮਾਨਤਾਂ ਕਰਾ ਸਕਦਾ ਸੀ ਔਰ ਤਰੱਕੀ ਦੇ ਵੱਲ ਨੂੰ ਉਹਨਾਂ ਤੋਰਤਾ ਸੀ। ਕਿੰਨੇ ਹਜ਼ਾਰ ਜਿਹੜਾ ਸੀ ਲੱਖ ਕਰੋੜ, ਕਿੰਨੇ ਕਰੋੜ, ਕਿੰਨੇ ਹਜ਼ਾਰ ਕਰੋੜ ਜੇ ਬਿਜਲੀ ਦਾ ਕਰਜ਼ਾ ਆਉਂਦਿਆਂ ਬਹਿੰਦਿਆਂ ਸਾਰ ਲੀਕਾਂ ਮਰਾਈਆਂ। ਮੈਂ ਆਪ ਕੈਂਪ ਲਾਉਂਦਾ ਰਿਹਾ ਉੱਥੇ ਬਲਾਕ ਗੰਡੀਵਿੰਡ ਵਿੱਚ, ਅਸੀਂ ਲੱਖਾਂ ਰੁਪਈਏ ਲੋਕਾਂ ਦੇ ਇੱਕ ਇੱਕ ਘਰ ਦੇ ਜਿਹੜੇ ਉਹ ਸਾਰੇ ਮਤਲਬ ਮੈਂ ਜੇ ਕਹਿ ਦਾਂ ਕਿ ਕਾਂਗਰਸ ਪਾਰਟੀ ਨੇ ਜੇ ਜਿੰਨਾ ਦਲਿਤ ਭਾਈਚਾਰੇ ਨੂੰ ਚੁੱਕਦੀ ਆ, ਕੋਈ ਪਾਰਟੀ ਹੋਰ ਨਹੀਂ ਚੁੱਕਦੀ। ਜੇ ਬਚਣਾ ਤੇ ਇਹ ਕਾਂਗਰਸ ਦਲਿਤ ਭਾਈਚਾਰੇ ਨੂੰ ਲਿਆਉਣੀ ਪੈਣੀ ਆ, ਨਹੀਂ ਤੇ ਇਹਨਾਂ ਬੀਜੇਪੀ ਵਾਲਿਆਂ ਨੇ ਤੇ ਅਕਾਲੀ ਦਲ ਵਾਲਿਆਂ ਜਿਹੜੇ ਹੋਰ ਦੂਜੇ ਤੁਰੇ ਫਿਰਦੇ ਆ, ਇਹਨਾਂ ਬੇੜਾ ਗਰਕ ਕਰਕੇ ਰੱਖ ਦੇਣਾ। ਗਰੀਬੀ ਅੱਗੇ ਬੜੀ ਆ, ਹੋਰ ਗਰੀਬੀ ਨੂੰ ਠਾਹ ਲੈ ਜਾਣਾ ਇਹਨਾਂ।
ਰਾਣਾ ਜੀ, ਤੁਸੀਂ ਗੱਲ ਕੀਤੀ ਹੈ ਕਿ 5-5 ਮਰਲੇ ਪਲਾਟਾਂ ਦੀ ਤੇ ਲਾਲ ਲਕੀਰ ਦੀਆਂ ਰਜਿਸਟਰੀਆਂ ਦੀ ਤੁਸੀਂ ਗੱਲ ਕੀਤੀ ਹੈ। ਚੰਨੀ ਸਾਹਿਬ ਨੇ ਐਲਾਨ ਵੀ ਕੀਤਾ ਤੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੈ, ਠੀਕ ਹੈ ਜੀ। ਪਰ ਜਦੋਂ ਸਰਕਾਰ ਜਾਣ ਤੋਂ ਬਾਅਦ ਵਿਰੋਧੀ ਧਿਰ ਵਜੋਂ ਤੁਸੀਂ ਵਿਧਾਨ ਸਭਾ ਦੇ ਵਿੱਚ ਬਹਿੰਦੇ ਜੋ, ਪਰ ਇਸ ਮੁੱਦੇ ਤੇ ਕਦੀ ਵੀ ਗੱਲ ਨਹੀਂ ਕੀਤੀ ਗਈ, ਕਾਰਨ ਕੀ ਹੈ?
ਬਾਬਾ ਜੀ, ਤੁਸੀਂ ਆ ਵੇਖਿਓ ਜਰਾ ਧਿਆਨ ਨਾਲ, ਜਦੋਂ ਵੀ ਵਿਧਾਨ ਸਭਾ ਵਿੱਚ ਗੱਲ ਚੱਲਦੀ ਆ, ਸਾਡੇ ਜਿਹੜੇ ਲੀਡਰ ਨੇ ਸਰਦਾਰ Pratap_Singh_Bajwa ਜੀ, ਬੜੇ ਧੜੱਲੇਦਾਰ ਸ਼ੇਰ ਦੇ ਲੀਡਰ ਨੇ ਔਰ ਬੱਬਰ ਸ਼ੇਰ ਆ। ਜਦੋਂ ਉੱਥੇ ਗੂੰਜਦਾ, ਇਹ ਕੀ ਕਰਦੇ ਆ ਕਿ ਉਹ ਜਿਹੜਾ ਕੈਮਰਾ ਉਹਨੂੰ ਚੁੱਕ ਕੇ ਤੇ ਦੂਜੇ ਬੰਨੇ ਲੈ ਜਾਂਦੇ ਆ। ਉਹ ਜਿਹੜੀ ਸਾਡੀ ਗੱਲ ਜਿਹੜੀ ਹੁੰਦੀ ਆ, ਉਹਨੂੰ ਤਾਂ ਕੋਈ ਰਿਕਾਰਡ ਹੀ ਨਹੀਂ ਕਰਦਾ। ਨਾ ਬਾਜਵਾ ਸਾਹਿਬ ਦੀ ਕੋਈ ਉੱਤੇ ਕੈਮਰਾ ਲਾਉਂਦੇ ਆ। ਕੈਮਰਾ ਉਦੋਂ ਲਾਉਂਦੇ ਆ ਜਦੋਂ ਇਹ ਮੁੱਖ ਮੰਤਰੀ ਅੱਖਾਂ ਜਿਹੀਆਂ ਕੱਢ ਕੇ ਹੋਰ ਤਰ੍ਹਾਂ ਦੀਆਂ ਗੱਲਾਂ ਕਰਦਾ। ਇਹ ਤੇ ਹਾਲੀ ਇਹ ਸਟੇਜ ਨਹੀਂ ਚਲਾ ਰਿਹਾ, ਇਹਨੂੰ ਹਾਲੀ ਵੀ ਐਂ ਲੱਗਦਾ ਮੈਂ ਸਟੇਜ ਚਲਾ ਰਿਹਾ। ਉੱਥੇ ਵੀ ਇਹ ਚੁਟਕਲੇ ਸੁਣਾਈ ਜਾਂਦਾ, ਟਿੱਚਰਾਂ ਕਰੀ ਜਾਂਦਾ। ਇਹਨੂੰ ਆਪਦੇ ਆਪ ਦਾ ਸਟੇਟਸ ਦਾ ਹੀ ਨਹੀਂ ਪਤਾ ਵੀ ਮੈਂ ਮੁੱਖ ਮੰਤਰੀ ਆ। ਇਸ ਕਰਕੇ ਅੰਦਰ ਗੱਲ ਚੱਲਦੀ ਆ, ਪਰ ਜਿਹੜਾ ਉਹ ਕੈਮਰਾ ਵਾ ਉਹ ਸਰਦਾਰ Pratap_Singh_Bajwa ਤੇ ਜਾਂ ਸਾਡੇ ਜਿਹੜੇ ਲੀਡਰ ਅੰਦਰ ਬਹਿੰਦੇ ਨੇ ਵਿਰੋਧੀ ਧਿਰ ਦੇ ਪਾਲਕਾਂ ਦੇ ਵਿੱਚ, ਉਹਨਾਂ ਦੇ ਉੱਤੇ ਬਿਲਕੁਲ ਨਹੀਂ ਮਾਰਿਆ ਜਾਂਦਾ। ਇਹ ਗੱਲ ਨਹੀਂ ਗੀ। ਕਾਂਗਰਸ ਹੀ ਇੱਕ ਐਸੀ ਜਮਾਤ ਹੈ ਜਿਹੜੀ ਗਰੀਬਾਂ ਨੂੰ ਚੁੱਕਦੀ ਆ ਔਰ ਦਲਿਤ ਭਾਈਚਾਰੇ ਦੀ ਰਾਖੀ ਕਰਦੀ।
ਮੌਜੂਦਾ ਸਰਕਾਰ ਦੇ 3 ਸਾਲਾਂ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਜੋ, ਸਿਹਤ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ ਜਾਂ ਹੋਰ ਕਿੱਤਿਆਂ ਨੂੰ ਲੈ ਕੇ ਉਹਨਾਂ ਦੇ 3 ਸਾਲਾਂ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਜੋ? ਕਿਉਂਕਿ ਭਗਵੰਤ ਮਾਨ ਜੀ ਐਡ ਦੇ ਵਿੱਚ, ਪੋਸਟਰਾਂ ਦੇ ਵਿੱਚ ਬਹੁਤ ਕੁਝ ਕਹਿੰਦੇ ਕਿ ਕਿਸਾਨਾਂ ਵਾਸਤੇ ਆਹ ਕੁਝ ਕਰ ਦਿੱਤਾ, ਜਿੱਦਾਂ ਹੁਣ ਇੱਕ ਨਵੀਂ ਲੈਂਡ ਪੂਲਿੰਗ ਦੀ ਕੋਈ ਸਕੀਮ ਲੈ ਕੇ ਆਏ ਕਿਸਾਨਾਂ ਵਾਸਤੇ, ਠੀਕ ਹੈ ਜੀ, ਤੇ ਕਹਿੰਦੇ ਕਿ ਅਸੀਂ ਨੌਕਰੀਆਂ ਬਹੁਤ ਦਿੱਤੀਆਂ ਨੇ। ਕਿੱਦਾਂ ਦੇਖਦੇ ਜੋ ਕਿ ਵਾਕਿਆ ਨੌਕਰੀਆਂ ਮਿਲੀਆਂ ਨੇ ਤੇ ਜਿਹੜੀ ਇੱਕ ਆਹ ਨਵੀਂ ਸਕੀਮ ਲੈਂਡ ਪੂਲਿੰਗ ਆਈ ਆ, ਕੀ ਇਹ ਕਿਸਾਨਾਂ ਦੇ ਹਿੱਤ ਵਾਸਤੇ ਆ ਜਾਂ ਕਿ ਕਿਸਾਨਾਂ ਨੂੰ ਵਧੀਆ ਮੁਆਵਜ਼ਾ ਮਿਲੂਗਾ ਜਾਂ ਉਹਦਾ ਹੱਕ ਮਿਲ ਜਾਏਗਾ ਇਸ ਸਕੀਮ ਦੇ ਤਹਿਤ?
ਲੈਂਡ ਪੂਲਿੰਗ ਜਿਹੜੀ ਹੈ ਉਹ ਤੇ ਇੱਕ ਇਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਆ, ਲੁੱਟਣ ਦਾ ਢੰਗ ਆ ਔਰ ਇਹ ਜਿਹੜੇ ਕਿਸਾਨ ਨੇ ਇਹਨਾਂ ਨੂੰ ਮਾਰਨ ਦਾ ਢੰਗ ਆ। ਔਰ ਇਹ ਵੇਖੋ ਕਿੰਨੇ ਹਜ਼ਾਰ ਏਕੜ ਜਿਹੜੀ ਹੈ ਇਹਨਾਂ ਜ਼ਮੀਨ ਬਰਬਾਦ ਕਰਨ ਦਾ ਠੇਕਾ ਚੁੱਕ ਲਿਆ ਵਾ ਦਿੱਲੀ ਵਾਲਿਆਂ ਨੇ।
ਔਰ ਇੱਕ ਏਕੜ ਦਾ ਹੀ ਮੈਂ ਹਿਸਾਬ ਲਾਵਾਂ, 1 ਏਕੜ ਚੋਂ ਕਿਸਾਨ ਨੂੰ ਕਹਿੰਦੇ ਆ ਤੂੰ 1 ਏਕੜ ਦੇ ਦੇ, ਇਹਦੇ ਤੈਨੂੰ ਅਸੀਂ ਥੋੜ੍ਹੇ ਜਿਹੇ ਪੈਸੇ ਦੇਣੇ ਆ, ਬਾਕੀ ਉਹਦੇ ਚੋਂ 1000 ਗਜ ਦਾ ਤੈਨੂੰ ਪਲਾਟ ਦੇਵਾਂਗੇ। ਓਏ ਤੁਹਾਡਾ ਬੇੜਾ ਗਰਕੇ, ਉਹ ਜਿਹੜਾ ਆਪਦੇ ਬੱਚੇ ਪਾਲਣ ਡਿਆ, ਉਹ 1000 ਗਜ ਦਾ ਪਲਾਟ ਦੇ ਵਿੱਚ ਹੀ ਤੁਸੀਂ ਸਾਰਾ ਕੁਝ ਲੁੱਟ ਕੇ ਲੈ ਜਾਓਗੇ ਯਾਰ। ਇਹਨਾਂ ਨੇ ਬਹੁਤ, ਤੁਹਾਨੂੰ ਕਹਿ ਦਾਂ, ਸਾਲ ਇੱਕ ਇਹਨਾਂ ਦਾ ਰਹਿ ਗਿਆ, ਇਹਨਾਂ ਨੇ ਹੁਣ ਲੁੱਟ ਤੇ ਜ਼ੋਰ ਚਾੜ੍ਹਿਆ ਵਾ ਕਿ ਕਿਸੇ ਤਰ੍ਹਾਂ ਲੁੱਟ ਪੁੱਟ ਕੇ ਦਿੱਲੀ ਨੂੰ ਲੈ ਜਾਈਏ, ਸਵਾਏ ਤੋਂ ਕੱਖ ਨਹੀਂ। ਉਦੋਂ ਅੱਗੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਾਂ, ਸਿੱਖਿਆ ਕ੍ਰਾਂਤੀ ਯਾਰ, ਸਕੂਲਾਂ 'ਚ ਜਾਓ ਤੁਸੀਂ, ਉੱਥੇ ਜਿਹੜੇ ਇਹਨਾਂ ਨੇ ਲੈਟਰੀਨਾਂ ਬਾਥਰੂਮ ਮਾੜੇ ਜਿਹੇ ਕਰਕੇ ਠੀਕ ਪਲਸਤਰ ਕਰਕੇ ਉਹ ਬਾਹਰ ਸਾਰੇ ਸਕੂਲ ਤੇ ਰੰਗ ਕਰਕੇ ਬਾਹਰ ਲਿਖ ਦਿੰਦੇ ਆ ਜੀ ਇਹ ਸਿੱਖਿਆ ਕ੍ਰਾਂਤੀ। ਉਹ ਭਲਿਓ, ਕਿਹੜੀ ਸਿੱਖਿਆ ਕ੍ਰਾਂਤੀ? ਇਹ ਸਿੱਖਿਆ ਕ੍ਰਾਂਤੀ ਹੈ ਕਿ ਤੁਸੀਂ ਉਹਦੀ ਟਾਇਲਟਾਂ ਠੀਕ ਕਰਾ ਕੇ ਤੇ ਸਿੱਖਿਆ ਕ੍ਰਾਂਤੀ ਨਾਲ ਇਹਦਾ ਸੰਬੰਧ ਕੀ ਹੈ? ਮਾਸਟਰ ਹੈਗੇ ਨਹੀਂ ਗੇ ਸਕੂਲਾਂ ਦੇ ਵਿੱਚ, ਪ੍ਰਿੰਸੀਪਲ ਨਹੀਂ ਹੈਗੇ ਸਕੂਲਾਂ ਦੇ ਵਿੱਚ। ਜੇ ਉਹ ਤੋਂ ਗਾਂਹ ਮੈਂ ਅੱਗੇ ਲਾ ਲਾਂ, ਇਹ ਉਹ ਭਗਵੰਤ ਮਾਨ ਆ, ਕਹਿੰਦਾ ਮੈਂ ਮਾਸਟਰ ਦਾ ਮੁੰਡਾ। ਇਹਨੇ ਮਾਸਟਰ ਉਹ ਫੈਂਟੇ, ਉਹ ਫੈਂਟੇ ਜਿਹੜੇ ਹੁਣ ਆ ਜਦੋਂ ਹੁਣ ਆਉਣੀ ਹੈ ਨਾ ਇਲੈਕਸ਼ਨ, ਤਰਨਤਾਰਨ ਦੀ ਬਾਈ ਇਲੈਕਸ਼ਨ, ਇਹ 'ਚ ਦੱਸਣਗੇ ਮਾਸਟਰ ਹੀ ਇਹਨਾਂ ਨੂੰ ਦੱਸਣਗੇ, ਔਰ ਜਿਹੜੀਆਂ ਸਾਡੀਆਂ ਭੈਣਾਂ ਮਾਸਟਰਾਣੀਆਂ ਨੇ ਉਹ ਦੱਸਣਗੀਆਂ ਵੀ ਕੇਸ ਭਾਅ ਤੁਲਦੀ ਆ, ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਕਿਸਾਨਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਕਹਿੰਦਾ ਮੈਂ ਕਿਸਾਨ ਦਾ ਮੁੰਡਾ, ਮੈਂ ਪਾਣੀ ਲਾਉਣਾ, ਬੰਬੀ ਤੇ ਜਾਣਾ। ਉਹ ਇਹਨਾਂ ਸ਼ੰਭੂ ਬਾਰਡਰ ਤੇ ਉਹ ਡਾਂਗ ਫੇਰੀ ਕਿਸਾਨਾਂ ਨੂੰ ਇਹਨਾਂ, ਉਹ ਡਾਂਗ ਫੇਰੀ, ਉਹਨਾਂ ਵਿਚਾਰਿਆਂ ਦੀਆਂ ਟਰਾਲੀਆਂ, ਚੁੱਲ੍ਹੇ, ਸਿਲੰਡਰ ਸਾਰਾ ਕੁਝ ਹੀ ਚੁੱਕ ਕੇ ਲੈ ਗਏ ਆ। ਔਰ ਕਿਸਾਨ ਵੀ ਬੜੇ ਤੱਤੇ ਹੋਏ ਫਿਰਦੇ ਆ, ਵੇਖਿਓ ਬਣਦਾ ਕੀ ਹੈ ਇਹਦਾ, ਇਹਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਉਦੋਂ ਗਾਂਹ ਜੇ ਹੋਰ ਦੱਸੋ ਮੈਨੂੰ ਵੀ ਇਹਨਾਂ ਨੇ ਕੰਮ ਭਲਾਈ ਦਾ ਕੀਤਾ ਕੀ ਹੈ ਯਾਰ, ਇੱਕ ਵੀ ਗਿਣਾ ਦੇਣ। ਜਿੰਨਾ ਡਿਵੈਲਪਮੈਂਟ ਦਾ ਕੰਮ ਹੋਇਆ ਕਾਂਗਰਸ ਦੀ ਸਰਕਾਰ ਦੇ ਵੇਲੇ, ਜਿਹੜੇ ਪੰਚਾਇਤਾਂ ਨੂੰ ਪੈਸੇ ਪਏ ਉਹ ਹੀ ਆ ਪੈਸੇ ਅੱਜ ਤੱਕ ਵਰਤਣ ਡਏ। ਇਹਨਾਂ ਇੱਕ ਧੇਲਾ ਵੀ ਦਿੱਤਾ ਹੋਵੇ ਗਿਣਾ ਕੇ ਵਿਖਾਓ ਮੈਨੂੰ। ਇਸ ਕਰਕੇ ਫੇਲੀਅਰ ਸਰਕਾਰ ਆ ਬਿਲਕੁਲ, ਇਹਨਾਂ ਦਾ ਪਤਾ ਸਾਫ਼ ਆ, ਇਹ ਲੁੱਟਣ ਆਏ ਆ, ਸਾਲ ਇੱਕ ਰਹਿ ਗਿਆ, ਇਹਨਾਂ ਜਿਸ ਤਰ੍ਹਾਂ ਆਏ ਉਸ ਤਰ੍ਹਾਂ ਹੀ ਚੱਲ ਜਾਣਾ। ਹੋਰ ਜ਼ਿਆਦੀਆਂ ਇਹਨਾਂ ਹੁਣ ਤੇ ਰੱਬ ਹੀ ਇਹਨਾਂ ਤੋਂ ਬਚਾਵੇ, ਮਹਾਰਾਜ ਹੀ ਮਿਹਰ ਕਰੇ।
ਰਣਜੀਤ ਸਿੰਘ ਰਾਣਾ ਗੰਡੀਵਿੰਡੀਆ ਜ਼ਿਮਨੀ ਚੋਣ ਨੂੰ ਮੁੱਖ ਰੱਖਦਿਆਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਿਹਾ ਹੈ, ਕਿਹੋ ਜਿਹਾ ਲੋਕਾਂ ਵੱਲੋਂ ਹੁੰਗਾਰਾ ਮਿਲਦਾ ਪਿਆ ਹੈ?
ਵੇਖੋ ਜੀ, ਆ ਜੋ ਮੈਂ ਤੁਹਾਨੂੰ ਦੱਸਿਆ ਨਾ ਕਿ ਇਹ ਹਰ ਤਰੀਕੇ ਨਾਲ ਸਰਕਾਰ ਬੜੀ ਲੋਕਾਂ ਨੇ ਚਾਵਾਂ ਨਾਲ ਲਿਆਂਦੀ ਸੀ, ਓਨੀਆਂ ਹੀ ਹੁਣ ਬੈਕ ਫੁੱਟ ਤੇ ਆ ਗਈ ਹੈ ਸਰਕਾਰ ਔਰ ਜਾਣ ਵਾਲੀ ਆ। ਔਰ ਹੁਣ ਜਿਹੜੀ 27 ਦਾ ਜਿਹੜਾ ਨਾ ਆਹ ਇਲੈਕਸ਼ਨ ਜਿਹੜੀ ਹੁਣ ਹੋਣ ਜਾ ਰਹੀ ਆ, ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਵਾਹਿਗੁਰੂ ਮਹਾਰਾਜ ਸਾਰਿਆਂ ਨੂੰ ਉਮਰ ਬਖਸ਼ੇ, ਅਸੀਂ ਉਹਦੇ ਉੱਤੇ ਬਹੁਤ ਸੋਗ ਕਰਦੇ ਹਾਂ ਇਸ ਗੱਲ ਤੇ ਕਿ ਉਹਨਾਂ ਨੂੰ ਜਾਣਾ ਨਹੀਂ ਚਾਹੀਦਾ, ਉਹ ਬੇਵਕਤ ਚਲੇ ਗਏ ਆ। ਵੇਖੋ, ਬੰਦਾ ਕੀ ਪਤਾ ਕਦੋਂ ਆਉਣਾ, ਕਦੋਂ ਕਦੇ, ਜਦੋਂ ਮਰ ਜਾਂਦਾ ਵਾ ਤੇ ਉਹ ਇੱਕ ਉਹਨਾਂ ਦੇ ਪਰਿਵਾਰ ਨੂੰ, ਪੂਰੇ ਹਲਕੇ ਨੂੰ ਘਾਟਾ ਪਿਆ। ਸਾਰੇ ਹੀ ਇਸ ਚੀਜ਼ ਦੇ ਵਿੱਚ ਜਿਹੜਾ ਵਾ ਦੁੱਖ ਮਹਿਸੂਸ ਕਰਦੇ ਕਿ ਉਹਨਾਂ ਨੂੰ ਜਾਣਾ ਨਹੀਂ ਚਾਹੀਦਾ। ਔਰ ਹੁਣ ਵੇਖੋ, ਇਹ ਜਿਹੜਾ ਸਿਸਟਮ ਅਗਲੇ ਬੰਨੇ ਚੱਲਣਾ ਵਾ, ਇਹਦੇ ਵਿੱਚ ਆ ਜਿਹੜੀ 27 ਦਾ ਮੁੱਢ ਐਸ ਇਲੈਕਸ਼ਨ ਨੇ ਬੰਨ੍ਹਣਾ, ਇਹ ਕਾਂਗਰਸ ਹਾਈ ਕਮਾਂਡ ਇੱਥੇ ਸਾਰੀ ਸਾਡੀ ਤਰਨਤਾਰਨ ਆ ਕੇ ਬੈਠੇਗੀ ਔਰ ਝੰਡਾ ਬੁਲੰਦ ਹੋਵੇਗਾ। ਵਾਹਿਗੁਰੂ ਕਿਰਪਾ ਕਰੇ, 10,000 ਦੀ ਵੋਟ ਦੀ ਲੀਡ ਦੇ ਨਾਲ ਜਿਹੜੀ ਇਹ ਕਾਂਗਰਸ ਇੱਥੇ ਝੰਡਾ ਬੁਲੰਦ ਕਰੇਗੀ। ਇਹ ਪੂਰੇ ਪੰਜਾਬ ਦੇ ਵਿੱਚ ਆਹ ਜਿਹੜੀ ਸੀਟ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ, ਜਿੱਤ ਕੇ ਇਹ 27 ਦਾ ਮੁੱਢ ਬੱਝਣਾ ਔਰ 90 ਸੀਟਾਂ 27 ਦੇ ਸੰਨ ਦੇ ਵਿੱਚ ਜਿਹੜੀਆਂ ਉਹ ਖੜੇਗੀ, ਬਹੁਮਤ ਨਾਲ ਸਰਕਾਰ ਬਣੇਗੀ। ਵਾਹਿਗੁਰੂ ਕਿਰਪਾ ਕਰੇ, ਭਲਾਈ ਦੇ ਜਿਹੜੇ ਉਹ ਕੰਮ ਜਿਹੜੀ ਆ ਉਹ ਕਾਂਗਰਸ ਕਰੇਗੀ, ਚੜ੍ਹਦੀ ਕਲਾ ਹੋਵੇਗੀ।
ਪਿਛਲੇ ਦਿਨੀਂ ਇੱਕ ਖਹਿਰਾ ਪੈਲਸ ਤਰਨਤਾਰਨ ਦੇ ਵਿੱਚ ਇੱਕ ਵੱਡੀ ਐਸਸੀ ਸਮਾਜ ਦੀ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਵੱਲੋਂ ਇੱਕ ਮੰਗ ਕੀਤੀ ਜਾਂਦੀ ਹੈ ਕਿ ਸੁਖਵਿੰਦਰ ਸਿੰਘ ਡੈਣੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਤਾਂ ਕਿ ਜਿਹੜੇ ਸਾਡੇ ਹੱਕ ਹੈ ਉਹ ਸਾਨੂੰ ਮਿਲ ਸਕੇ। ਕਿੱਦਾਂ ਦੇਖਦੇ ਜੋ?
ਵੇਖੋ ਜੀ, ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ, ਔਰ ਇਹਨਾਂ ਤੋਂ ਬਿਨਾਂ ਗਤੀ ਨਹੀਂ, ਨਾ ਜੱਟ ਸਿੱਖਾਂ ਦੀ ਗਤੀ ਹੈ, ਨਾ ਮਜ਼੍ਹਬੀ ਸਿੱਖਾਂ ਦੀ ਇੱਕ ਦੂਜੇ ਤੋਂ ਗਤੀ ਹੈ। ਇਹ ਬੜੀ ਤਕੜੀ ਗੱਲ ਹੈ, ਬੜੀ ਸੋਹਣੀ ਗੱਲ ਹੈ। ਵੇਖੋ, ਚੰਨੀ ਸਾਹਿਬ ਸੀਐਮ ਬਣੇ, ਵਾਹਿਗੁਰੂ ਨੇ ਕਿਰਪਾ ਕੀਤੀ ਉਹਨਾਂ ਦੇ ਉੱਤੇ, ਔਰ ਮੈਂ ਹੀ ਚਾਹੁੰਦੇ ਆ ਚੰਨੀ ਸਾਹਿਬ ਜਿੱਥੇ ਸੀਐਮ ਬਣੇ ਉੱਥੇ ਇਹ ਵੀ ਦਲਿਤ ਸਮਾਜ ਦੇ ਡੈਣੀ ਸਾਹਿਬ ਵੀ ਨੇ, ਇਹ ਵੀ ਸੀਐਮ ਬਣ ਜਾਣ। ਇਹਦੇ ਵਿੱਚ ਤੇ ਬਹੁਤ ਇਹਨਾਂ ਜਿਹੜਾ ਵੀ ਕੋਈ ਬਣੇਗਾ ਉਹਨਾਂ ਦਲਿਤ ਭਾਈਚਾਰੇ ਦਾ ਭਲਾ ਹੀ ਕਰਨਾ, ਭਾਵੇਂ ਜੱਟ ਸਿੱਖ ਵੀ ਬਣ ਜੇ, ਉਹਨੇ ਵੀ ਦਲਿਤ ਭਾਈਚਾਰੇ ਦਾ। ਕਾਂਗਰਸ ਦੀ ਆਈਡੀਓਲੋਜੀ ਇਹ ਹੈ ਕਿ ਜਿਹੜੇ ਹੈਗੀ ਆ ਸ਼ਡਿਊਲਡ ਕਾਸਟ, ਜਿੰਨੇ ਵੀ ਲੋਕ ਨੇ, ਜਿਹੜੇ ਦਲਿਤ ਭਾਈਚਾਰੇ ਦੇ ਲੋਕ ਨੇ, ਇਹਨਾਂ ਨੂੰ ਨਾਲ ਲੈ ਕੇ ਚੱਲਦੀ ਆ, ਇਹਨਾਂ ਨੂੰ ਸਿਰ ਦਾ ਤਾਜ ਬਣਾ ਕੇ ਚੱਲਦੀ ਆ। ਇਹਨਾਂ ਤੋਂ ਬਿਨਾਂ ਕਾਂਗਰਸ ਕਦੀ ਨਹੀਂ ਚੱਲੀ ਔਰ ਕਾਂਗਰਸ ਤੋਂ ਬਿਨਾਂ ਇਹ ਵੀ ਨਹੀਂ ਗੇ ਭਾਈਚਾਰੇ ਚੱਲਦੇ। ਇਹ ਜਿੰਦ ਜਾਨ ਆ ਕਾਂਗਰਸ ਦੀ ਦਲਿਤ ਭਾਈਚਾਰਾ, ਜੱਟ ਸਿੱਖ ਵੀ ਜਿੰਦ ਜਾਨ ਨੇ। ਵਾਹਿਗੁਰੂ ਕਿਰਪਾ ਕਰੇ। ਜਿੰਨੇ ਵੇਖੋ ਉੱਤੇ ਹਾਈ ਕਮਾਂਡ ਦਾ ਕੰਮ ਹੈ, ਉਹ ਕਿੰਨੇ ਕਿਹਨੂੰ ਕੀ ਕਰਨਾ, ਉਹ ਜੋ ਕਿਸੇ ਦੀ ਕਿਸਮਤ 'ਚ ਹੋ ਜਾਣਾ। ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ 'ਚ ਹੋਵੇ, ਗੁਰੂ ਸਾਹਿਬ ਕਿਰਪਾ ਕਰਨ।
ਕਾਂਗਰਸ ਵੱਲੋਂ ਕਾਫੀ ਜਿਹੜੇ ਆਗੂ ਨੇ ਕਾਂਗਰਸ ਦੇ, ਉਹਨਾਂ ਨੇ ਦਾਅਵੇਦਾਰੀ ਪੇਸ਼ ਕੀਤੀ ਹੈ। ਅਗਰ ਜੇ ਹਲਕੇ ਦੇ ਵਿੱਚੋਂ ਕਿਸੇ ਨੂੰ ਨਹੀਂ ਟਿਕਟ ਮਿਲਦੀ ਤੇ ਬਾਹਰੋਂ ਕਿਸੇ ਨੂੰ ਟਿਕਟ ਮਿਲ ਜਾਂਦੀ ਹੈ, ਕੀ ਇਹ ਜਿੰਨੇ ਵੀ ਦਾਅਵੇਦਾਰ ਨੇ ਉਹਦੀ ਸਪੋਰਟ ਕਰਨਗੇ ਕਿ ਜਾਂ ਫਿਰ ਲੁਧਿਆਣੇ ਵਾਲੀ ਜਿਹੜੀ ਫੁੱਟ ਹੈ ਉਹ ਫਿਰ ਇੱਕ ਵਾਰੀ ਦੁਹਰਾਈ ਜਾਵੇਗੀ?
ਬਾਬਾ ਜੀ, ਬੜਾ ਟੇਢਾ ਸਵਾਲ ਕਰਤਾ ਤੁਸੀਂ। ਬਾਕੀ ਇਹ ਜਿਹੜੀ ਵੇਖੋ, ਮੈਂ ਤੇ ਅੱਗੇ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਮੈਂ ਆਪਦੀ ਗੱਲ ਕਰਾਂ ਕਿ ਅਸੀਂ ਸਾਡਾ ਪਰਿਵਾਰ ਪੀੜ੍ਹੀਆਂ ਤੋਂ ਕਾਂਗਰਸ ਨਾਲ ਚੱਲਿਆ ਆ ਰਿਹਾ ਔਰ ਜਿੰਨੇ ਲੀਡਰ ਇੱਥੋਂ ਲੜ ਕੇ ਗਏ ਆ, ਇੱਕ ਠੋਕ ਕੇ ਕਹਿਣਾ, ਕੋਈ ਲੀਡਰ ਕਹਿ ਦੇ ਕਿ ਕਿਸੇ ਨੂੰ ਪਿੱਠ ਵਿਖਾਈ ਆ, ਅੱਗੇ ਹੋ ਕੇ ਲੜਿਆ ਵਾਂ।
ਲੜਦੇ ਰਵਾਂਗੇ ਔਰ ਕਾਂਗਰਸ ਦਾ ਝੰਡਾ ਬੁਲੰਦ ਕਰਾਂਗੇ। ਮੈਨੂੰ ਟਿਕਟ ਦਿੰਦੇ ਆ ਦੇਣ, ਨਹੀਂ ਦਿੰਦੇ, ਜਿਹਨੂੰ ਮਰਜ਼ੀ ਦੇ ਦੇਣ, ਮੈਂ ਅੱਗੇ ਆ ਕੇ ਲੜੂੰਗਾ। ਕਾਂਗਰਸ ਦਾ ਸਿਪਾਹੀ ਆ, ਚੜ੍ਹਦੀ ਕਲਾ 'ਚ ਰਹੂੰਗਾ, ਕਾਂਗਰਸ ਦਾ ਝੰਡਾ ਬੁਲੰਦ ਕਰੂੰਗਾ।
ਲਾਸਟ ਦੇ ਵਿੱਚ ਤਰਨਤਾਰਨ ਹਲਕਾ ਵਾਸੀਆਂ ਨੂੰ, ਵੋਟਰਾਂ ਨੂੰ, ਸਪੋਰਟਰਾਂ ਨੂੰ ਕੀ ਮੈਸੇਜ ਰਹੇਗਾ?
ਮੈਂ ਤੇ ਇਹੋ ਹੀ ਮੈਸੇਜ ਦੇਣਾ ਚਾਹਣਾ ਕਿ ਭਰਾਓ, ਆ ਜਿਹੜੇ ਆਮ ਪਾਰਟੀ ਵਾਲੇ, ਇਹਨਾਂ ਤੋਂ ਖਹਿੜਾ ਛਡਾ ਲਓ। ਜੇ ਤੁਸੀਂ ਤਰੱਕੀ ਕਰਨੀ ਆ, ਜੇ ਤੁਸੀਂ ਆਪਦੇ ਬੱਚਿਆਂ ਦਾ ਭਵਿੱਖ ਅੱਗੇ ਚੰਗਾ ਲਿਆਉਣਾ, ਜੇ ਤੁਸੀਂ ਗਰੀਬੀ ਦੂਰ ਕਰਨੀ ਆ, ਜੇ ਤੁਸੀਂ ਆਪਣੇ ਸਰੀਰਕ ਹੈਲਥ ਦੀ ਸਹੀ ਦਿਸ਼ਾ ਵੱਲ ਜਾਣਾ, ਜੇ ਤੁਸੀਂ ਪੜ੍ਹਾਈ ਵੱਲ ਦਿਸ਼ਾ ਵੱਲ ਸਹੀ ਜਾਣਾ, ਉਹ ਜਿਹੜੀਆਂ ਮੈਂ ਤੁਹਾਨੂੰ ਖਾਮੀਆਂ ਦੱਸੀਆਂ ਸ਼ਹਿਰਾਂ ਦੀਆਂ, ਪਿੰਡ ਦੀਆਂ ਮੇਰੀਆਂ, ਉਹ ਮੈਨੂੰ ਅੱਗੇ ਮੈਂ ਨਸ਼ਰ ਕਰ ਚੁੱਕਾ ਵਾਂ। ਤੇ ਇਹਨਾਂ ਤੋਂ ਜੇ ਖਹਿੜਾ ਛਡਾ ਲੋਗੇ ਤੇ ਬਚੋਗੇ, ਨਹੀਂ ਤੇ ਇਹ ਤੇ ਦਿੱਲੀ ਤੋਂ ਆਏ ਨੇ, ਲੁੱਟਣ ਵਾਲੇ ਆਏ ਨੇ, ਇਹ ਤੇ ਇੱਕ ਧਾੜਵੀ ਨੇ। ਇਹਨਾਂ ਲੁੱਟ ਪੁੱਟ ਕੇ ਵੈਸੇ ਚੱਲ ਤੁਸੀਂ ਲੋਕਾਂ ਨੇ ਕਰ ਦੇਣਾ ਇਹਨਾਂ ਨੂੰ ਚੱਲਦਿਆਂ, ਪਰ ਮੈਂ ਨਾ ਇਹਨਾਂ ਨੂੰ ਛੇਤੀ ਤੋਂ ਛੇਤੀ ਐਸੇ ਹੀ ਜਿਹੜੀ ਆ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਹੀ ਇਹਨਾਂ ਨੂੰ ਦੱਸ ਦਈਏ ਕਿ ਤੁਸੀਂ ਧਾੜਵੀ ਜੇ ਤੇ ਚੱਲ ਚੱਲ ਜੋ, ਹੁਣ ਜੋ ਲੁੱਟਣਾ ਸੀ ਤੁਸੀਂ ਲੁੱਟ ਲਿਆ, ਹੁਣ ਤਾਂ ਹੀ ਪੰਜਾਬ ਤੇ ਕਿਰਪਾ ਕਰਕੇ ਬਖਸ਼ ਦਿਓ ਪੰਜਾਬ ਨੂੰ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਚੇਅਰਮੈਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
GDS channel ਔਰ ਬਾਬਾ ਜੀ, ਮੈਂ ਆਪ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਯਾਰ ਮੇਰੇ ਵਰਗੇ ਵਰਕਰ ਦੀ ਤੁਸੀਂ ਇੰਟਰਵਿਊ ਲਈ ਆ, ਜਿਹੜਾ ਥੱਲੜੇ ਲੈਵਲ ਦਾ ਵਾ। ਮੈਂ ਕੋਈ ਉਹ ਨਹੀਂ ਹੈਗਾ ਕਿ ਮੈਂ ਅਮੀਰ ਆ ਜਾਂ ਕੁਛ ਆ, ਮੈਂ ਵਰਕਰਾਂ 'ਚ ਰਹਿਣਾ ਵਾਂ। ਵਰਕਰ ਮੇਰੀ ਜਾਨ ਨੇ ਔਰ ਮੈਂ ਕਾਂਗਰਸ ਮੇਰੀ ਜਾਨ ਆ ਔਰ ਕਾਂਗਰਸ ਮੇਰੀ ਸ਼ਾਨ ਆ, ਜਿਹਦਾ ਮੈਂ ਝੰਡਾ ਬੁਲੰਦ ਕਰਦਾ ਰਹਾਂਗਾ। ਔਰ ਤੁਹਾਡਾ ਬਹੁਤ ਚੈਨਲ ਦਾ ਧੰਨਵਾਦ ਜੀ, thank you.
ਇਹ ਸਨ ਚੇਅਰਮੈਨ ਰਣਜੀਤ ਸਿੰਘ ਰਾਣਾ ਗੰਡੀਵਿੰਡੀਆ, ਜਿਨ੍ਹਾਂ ਨੇ ਲਾਸਟ ਤੇ ਇੱਕ ਬਹੁਤ ਵਧੀਆ ਹਲਕਾ ਤਰਨਤਾਰਨ ਵਾਸੀਆਂ ਨੂੰ ਮੈਸੇਜ ਦਿੱਤਾ ਹੈ ਕਿ ਇਹ ਜਿਹੜੇ ਲੋਕ ਨੇ ਇਹ ਧਾੜਵੀ ਨੇ, ਇਹਨਾਂ ਨੇ ਪੰਜਾਬ ਨੂੰ ਲੁੱਟ-ਪੁੱਟ ਕੇ ਲੈ ਜਾਣਾ। ਚੰਗਾ ਹੋਵੇ ਇਹ ਜਿਹੜੀ ਜ਼ਿਮਨੀ ਚੋਣ ਹੋਣੀ ਹੈ, ਇਹਦੇ ਵਿੱਚ ਹੀ ਇਹਨਾਂ ਨੂੰ ਸ਼ੀਸ਼ਾ ਦਿਖਾ ਦਿੱਤਾ ਜਾਵੇ ਤੇ ਇਹਨਾਂ ਦੀ ਜਿਹੜੀ ਘਰ ਵਾਪਸੀ ਆ ਉਹ ਕਰ ਦਿੱਤੀ ਜਾਵੇ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।